ਐਂਡ ਸੁੱਖੀ ਬਾਠ ਭਾਜੀ ਲਈ ਜ਼ੋਰਦਾਰ। ਤੁਸੀਂ ਤਾੜੀਆਂ ਜ਼ੋਰ ਦੀ ਕਹਿਣਾ, ਸੁੱਖੀ ਬਾਠ ਭਾਜੀ ਲਈ ਜ਼ੋਰਦਾਰ।
ਸੁੱਖੀ ਬਾਠ ਜੀ ਆਏ ਨੇ, ਬਾਬਾ ਫੌਜਾ ਸਿੰਘ ਜੀ ਆਏ ਨੇ ਤੇ ਯੁਵਰਾਜ ਹੰਸ ਜੀ ਆਏ ਨੇ ਤੇ ਜ਼ੋਰਾ ਰੰਧਾਵਾ ਜੀ ਆਏ ਨੇ।
ਜਲੰਧਰ ਦੇ CT institute ਦੇ ਵਿੱਚ ਅੱਜ 15ਵੀਂ ਹਾਫ ਮੈਰਾਥਨ ਦਾ ਕੀਤਾ ਗਿਆ ਆਯੋਜਨ, ਜਿਸ ਦੇ ਵਿੱਚ ਪੰਜਾਬੀ ਗਾਇਕ ਯੁਵਰਾਜ ਸਿੰਘ ਹੰਸ, ਪੰਜਾਬ ਭਵਨ ਸਰੀ ਦੇ ਸੰਸਥਾਪਕ ਸੁੱਖੀ ਬਾਠ ਤੇ ਪੰਜਾਬੀ ਗਾਇਕ ਜੋਰਾ ਰੰਧਾਵਾ ਤੇ ਐਥਲੀਟ ਫੌਜਾ ਸਿੰਘ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹੋਏ ਸੀ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਸਾਰੇ ਮਹਿਮਾਨਾਂ ਨੇ ਦੱਸਿਆ ਕਿ ਵੱਡੀਆਂ ਸੰਸਥਾਵਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਪੂਰੀ CT group ਨੂੰ ਬਹੁਤ-ਬਹੁਤ ਮੁਬਾਰਕਾਂ। ਬੜਾ ਅੱਛਾ ਉਪਰਾਲਾ ਕੀਤਾ ਜੀ। ਹਾਫ ਮੈਰਾਥਨ ਹਰ ਸਾਲ ਕਰਾਉਂਦੇ ਨੇ, 15ਵਾਂ ਹੈ। ਸੋ ਜਿਵੇਂ ਕਿ ਚੰਨੀ ਅੰਕਲ ਨੇ ਦੱਸਿਆ ਕਿ ਇਹ ਵੋਟਸ ਵਾਸਤੇ ਵੀ ਆ। VOTING ਮਤਲਬ ਹੁੰਦਾ ਮਤਦਾਨ, ਸੋ ਆਪਣੀ ਅਕਲ ਨਾਲ ਦਾਨ ਕਰਨਾ। ਸੋ ਤੁਸੀਂ ਪਲੀਜ਼ ਸੋਚ ਸਮਝ ਕੇ ਵੋਟ ਪਾਓ ਜਿਹਨੂੰ ਵੀ ਤੁਸੀਂ ਪਾਉਣੀ ਆ। And big thanks to Manveer ਭਾਜੀ, ਹਰਪ੍ਰੀਤ ਭਾਜੀ, ਜਿਹੜੇ ਹਰ ਸਾਲ ਕੋਸ਼ਿਸ਼ ਕਰਦੇ ਆ ਮੇਰੇ ਵਰਗੇ ਨਲਾਇਕ ਬੱਚਿਆਂ ਨੂੰ ਜਲਦੀ ਜਲਦੀ ਉਠਾਇਆ ਜਾਵੇ। ਇਸੇ ਬਹਾਨੇ ਭਾਜੀ ਮੈਂ, ਨਹੀਂ ਤਾਂ ਅਸੀਂ ਉੱਠਦੇ 11 12 ਵਜੇ ਆ ਜੀ ਨਲਾਇਕ ਬੱਚੇ, ਬਟ ਤੁਹਾਡੇ ਆਸ਼ੀਰਵਾਦ ਨਾਲ ਜਾਂ ਤੁਹਾਡੀ ਐਨਰਜੀ ਨਾਲ ਅਸੀਂ 5-6 ਵਜੇ ਉੱਠ ਕੇ ਤਿਆਰ ਹੋ ਜਾਈਦਾ ਜੀ। Thank you uncle, thanks to CT Group. ਇੱਦਾਂ ਹੀ ਕਰਦੇ ਰਹੋ। I hope ਸਾਰੇ ਯੂਥ, ਸਪੈਸ਼ਲੀ ਯੂਥ ਇਨਸਪਾਇਰ ਹੋਊਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਸਾਰੀ CT ਦੀ ਟੀਮ ਨੂੰ, ਸਾਰੇ ਕਰੂ ਨੂੰ, ਮਨਵੀਰ ਭਾਜੀ, ਹਰਪ੍ਰੀਤ ਭਾਜੀ ਤੇ ਚੇਅਰਮੈਨ ਸਰ ਨੂੰ ਬਹੁਤ ਬਹੁਤ ਮੁਬਾਰਕ। ਅਸੀਂ ਬਹੁਤ ਦੇਰ ਤੋਂ ਜੁੜੇ ਹੋਏ ਹਾਂ ਇਸ ਫੈਮਿਲੀ ਦੇ ਨਾਲ ਤੇ 9th marathon ਤੋਂ ਬਾਅਦ ਐਰਕੀ ਫਿਰ ਇਹਨਾਂ ਨੇ ਸਾਨੂੰ ਬੁਲਾਇਆ ਐਂਡ ਬਹੁਤ ਬਹੁਤ thank you, ਧੰਨਵਾਦ ਇਹਨਾਂ ਦਾ। ਤੇ ਇਹ ਜਿਹੜਾ ਉਪਰਾਲਾ ਇਹਨਾਂ ਨੇ ਇੰਨੇ ਚਿਰ ਸਾਲਾਂ ਤੋਂ ਕਰਦੇ ਆ ਰਹੇ ਆ, ਉਹਨਾਂ ਦੇ ਲਈ ਇਹਨਾਂ ਨੂੰ ਵਧਾਈ ਦਿੰਦਾ। ਬਹੁਤ ਹੀ ਕਾਮਯਾਬ ਤੇ ਪੂਰੇ ਪੰਜਾਬ ਭਰ ਵਿੱਚ, ਮੈਂ ਕਹਿੰਦਾ ਪੂਰੀ ਦੁਨੀਆ 'ਚ ਲੋਕਾਂ ਨੂੰ ਪਤਾ CT half marathon ਜਿਹੜੀ ਇੰਨੇ ਸਾਲਾਂ ਤੋਂ ਕਰਾ ਰਹੇ ਆ। ਸੋ ਮੇਰੇ ਵੱਲੋਂ ਇੱਕ ਵਾਰ ਬਹੁਤ ਬਹੁਤ ਵਧਾਈਆਂ। ਤੇ ਜਿੱਦਾਂ ਕਿ ਗੱਲ ਚੱਲ ਰਹੀ ਹੈ VOTING ਦੀ, ਆਪਣੇ ਸੋਚ ਸਮਝ ਕੇ ਤੇ ਦਿਲ ਦਿਮਾਗ ਦੋਵਾਂ ਤੋਂ ਸੋਚ ਕੇ VOTING।
ਅੱਜ ਦੇ ਜਿਹੜਾ 15ਵੀਂ ਹਾਫ ਮੈਰਾਥਨ ਹੈ, ਉਹਨੂੰ ਸੁਸ਼ੋਭਿਤ ਕਰਨ ਲਈ ਸ੍ਰੀ ਸੁੱਖੀ ਬਰਾੜ, ਆਪਣਾ ਸੁੱਖੀ ਜੀ, ਸੁੱਖੀ ਬਾਠ ਜੀ ਆਏ ਨੇ, ਬਾਬਾ ਫੌਜਾ ਸਿੰਘ ਜੀ ਆਏ ਨੇ ਤੇ ਯੁਵਰਾਜ ਹੰਸ ਜੀ ਆਏ ਨੇ ਤੇ ਜ਼ੋਰਾ ਆਪਣਾ ਰੰਧਾਵਾ ਜੀ ਆਏ ਨੇ। ਤੇ ਹੋਰ ਜਿੰਨੇ ਵੀ ਸਾਡੇ ਭਰਾ ਜਿਹੜੇ ਕਿ ਬੈਕਅਪ ਦੇ ਉੱਤੇ ਕੰਮ ਕਰਦੇ ਨੇ, ਜਿਨ੍ਹਾਂ ਦਾ ਕਈ ਵਾਰੀ ਅਸੀਂ ਨਾਮ ਨਹੀਂ ਲੈਂਦੇ, ਅਸਲ ਫੋਰਸ ਉਹ ਹੁੰਦੀ ਹੈ। ਤੇ ਮੈਂ ਜਿੰਨੇ ਵੀ ਜਿਨ੍ਹਾਂ ਨੇ ਇਸ ਸੰਸਥਾ ਨੂੰ ਉੱਪਰ ਉਠਾਇਆ, ਇਸ ਅੱਜ ਦੀ ਜਿਹੜੀ ਮੈਰਾਥਨ ਹੈ, ਇਹਨੂੰ ਉੱਪਰ ਲਿਆਉਣ ਲਈ ਪੂਰੀ ਮਦਦ ਕੀਤੀ ਹੈ, ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ।